ਲਾਸਟ ਮੰਡੀ ਆ ਮੀ- ਸਾਲ ਦੀ। ਆਏ ਆ ਮੌੜ ਮੰਡੀ ਤੇ ਦਿਖਾਉਂਦੇ ਆ ਵੀ ਕੀ ਰੇਟ ਹੈ। ਵਪਾਰੀ ਚੰਗਾ ਆਇਆ ਹੋਇਆ ਤੇ ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਕਿਹੜੇ ਭੈਣ ਭਰਾ ਪਹਿਲੀ ਵਾਰ ਵੀਡੀਓ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਣੇ ਰਹੋ ਮਾਲਵਾ ਵਲੌਗਰ YouTube channel ਨਾਲ। ਅ, ਵਪਾਰੀ ਚੰਗਾ ਆ, ਮਾਲ ਦੀ ਤੇਜ਼ੀ ਆ ਅੱਜ ਇਸ ਵੇਲੇ ਤੇ ਦਿਖਾਉਂਦੇ ਆ ਵੀ ਕੀ ਰੇਟ ਨਿਕਲਦੇ ਆ। ਅਜੀ ਤਰਨਾ ਦਲ ਤੋਂ ਆਏ ਨੇ, ਇਹਨਾਂ ਨੇ ਝੋਟੀ ਲੈਤੀ ਹੈ। ਬਾਬੇ ਤੋਂ ਡਿਟੇਲ ਪੁੱਛ ਕੇ ਦੱਸਦਾ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਆ ਬਾਬਾ ਜੀ?
ਹਾਂਜੀ, ਅੰਮ੍ਰਿਤਸਰ ਤੋਂ ਆਏ ਜੀ।
ਕਿੱਥੋਂ ਆਏ ਹੋ? ਅੰਮ੍ਰਿਤਸਰ ਤੋਂ ਆਏ ਹੋ। ਇਹ ਝੋਟੀ ਕਿੰਨੇ ਦੀ ਲੈਤੀ ਅੱਜ?
ਝੋਟੀ ਇੱਕ ਪੰਦਰਾਂ ਦੀ ਲਈ ਜੀ।
ਇੱਕ ਪੰਦਰਾਂ ਦੀ। ਦੁੱਧ ਕਿੰਨੇ ਰੱਖਦਾ ਸੀ?
ਦੁੱਧ ਚੌਦਾਂ ਲੀਟਰ ਦਾ ਜੀ।
ਚੌਦਾਂ ਲੀਟਰ ਦਾ ਅੱਜ ਦੁੱਧ। ਇੱਕ ਪੰਦਰਾਂ ਦੀ ਲੈਤੀ ਹੈ।
ਇੱਕ ਪੰਦਰਾਂ ਦੀ।
ਠੀਕ ਹੈ। ਕਾਹ ਡੰਗਰ ਲੈ ਕੇ ਜਾਓਗੇ ਅੱਜ?
ਡੰਗਰ ਛੇ ਖੜਾਂਗੇ।
ਛੇ ਕਰੋਗੇ? ਠੀਕ ਹੈ। ਇਹ ਆਪਾਂ ਗੁਰੂ ਘਰ ਨਾਲ ਸੰਬੰਧਿਤ ਆ?
ਹਾਂਜੀ ਹਾਂਜੀ।
ਕਿੱਥੋਂ ਦੇ ਨਾਲ?
ਆਪਾਂ ਬਾਬਾ ਬਕਾਲਾ ਸਾਹਿਬ ਤੋਂ।
ਬਾਬਾ ਬਕਾਲਾ, ਠੀਕ ਹੈ ਜੀ। ਤੇ ਇੱਕ ਵਾਰੀ ਫੇਰ ਦਿਖਾ ਦਿਆਂ ਮੱਝ ਬਾਈ। ਤੇ ਕਿੰਨੇ ਲੀਟਰ ਦੁੱਧ? ਅੱਛਾ ਬਾਬਾ ਜੀ, ਚੌਦਾਂ ਲੀਟਰ ਦੁੱਧ ਤੇ ਲੈਤੀ ਇੱਕ ਪੰਦਰਾਂ ਦੀ।
ਚੌਦਾਂ ਲੀਟਰ। ਚੌਦਾਂ।
ਠੀਕ ਆ। ਅੱਸੀ ਹਜ਼ਾਰ ਰੁਪਇਆ ਮੰਗਦਾ, ਬਾਰਾਂ ਲੀਟਰ ਦੁੱਧ ਆ ਬਾਈ ਕਹਿੰਦਾ ਸੀ ਮੱਝ ਥੱਲੇ। ਤੇ ਤੋਰਾ ਤਰਾ ਕਰਾਉਣਾ ਚੈੱਕ, ਇੱਕ ਵਾਰੀ ਮੈਂ ਚੈੱਕ ਕਰਵਾ ਦਿਆਂ ਥਾਂ ਤੁਹਾਨੂੰ। ਤੇ ਆ ਲਓ ਜੀ, ਇੱਕ ਵਾਰੀ ਥਾਂ ਤੁਹਾਨੂੰ ਚੈੱਕ ਕਰ ਲਓ ਤੇ ਦੂਰੋਂ ਦਿਖਾਵਾਂ ਇੱਕ ਵਾਰੀ ਤੇ ਤੋਰਾ ਤਰਾ ਕਰਵਾਉਣਾ ਚੈੱਕ। ਫਿਰ ਆਇਓ ਤੋਰ ਤੇ ਸੋਹਣਿਆ ਓਏ। ਲਓ ਜੀ, ਕਰ ਲਓ ਇੱਕ ਵਾਰੀ ਤੋਰਾ ਤਰਾ ਚੈੱਕ ਮੱਝ ਦਾ। ਜਾਇਜ਼ਾ ਰੇਟ ਆ ਤੇ ਨਹੀਂ ਤਾਂ ਅੱਜ ਡੰਗਰਾਂ ਦੇ ਰੇਟ ਚੰਗੇ ਚੜੇ ਹੋਏ ਨੇਗੇ। ਆ ਜਾ ਮੋੜ ਲਿਆ ਸੋਹਣਿਆ ਤੇ ਫੇਸ ਫੂਸ ਕਰ ਲਓ ਚੈੱਕ ਇੱਕ ਵਾਰੀ। ਤੇ ਹਲੋ ਜੀ, ਦਿਖਾਉਂਦੇ ਆ। ਆਓ ਜੀ, ਸਾਰੀ ਬਾਈ ਨਾਲ ਗੱਲ ਕਰਾ ਕੇ ਦੱਸਦਾ। ਸਤਿ ਸ੍ਰੀ ਅਕਾਲ ਬਾਈ। ਓਏ ਹੋ, ਕਿਹੜਾ ਪਿੰਡ ਹੈ?
ਪਿੰਡ ਬੱਲੋ ਜੀ।
ਬੱਲੋ, ਅੱਛਾ। ਕਿੰਨੇ ਲੀਟਰ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਬਾਰਾਂ ਲੀਟਰ ਹੈ ਜੀ।
ਬਾਰਾਂ ਲੀਟਰ। ਸੂਈ ਕਿੰਨੇ ਚਿਰ ਦੀ ਆ?
ਦਸ ਦਿਨਾਂ ਦੀ ਜੀ।
ਦਸ ਦਿਨਾਂ ਦੀ ਸੂਈ ਆ, ਬਾਰਾਂ ਲੀਟਰ ਦੁੱਧ।
ਹਾਂਜੀ।
ਤੇ ਆ ਕੀ ਆ ਮਗਰ ਇਹਦੇ ਜਾਨਵਰ?
ਕੱਟਾ ਜੀ।
ਕੱਟਾ।
ਹਾਂਜੀ।
ਬਾਰਾਂ ਦਿਨਾਂ ਦੀ ਸੂਈ ਹੈ, ਮਗਰ ਕੱਟਾ ਤੇ ਦੁੱਧ ਬਾਰਾਂ ਲੀਟਰ।
ਹਾਂਜੀ।
ਠੀਕ ਹੈ। ਤੇ ਦੇਣੀ ਕਿੰਨੇ ਦੀ ਆ?
ਅੱਸੀ ਦੀ ਜੀ।
ਅੱਸੀ ਦੀ। ਸੂਏ ਕਿਵੇਂ ਆ?
ਸੂਏ ਤੀਜੇ ਜੀ।
ਤੀਜੇ ਸੂਏ, ਠੀਕ ਹੈ।
ਹਾਂਜੀ।
ਤੇ ਸਾਰੇ ਥਣਾਂ ਥੁਣਾਂ ਦੀ ਸਾਫ ਆ ਬਿਲਕੁਲ?
ਓਕੇ ਜੀ।
ਓਕੇ, ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ। ਇੱਧਰ ਚੱਕ ਮੂੰਹ।
ਅਠਾਨਵੇਂ ਸੱਤ ਸੌ ਜੀ।
ਹਾਂ।
ਬਿਆਸੀ ਜੀ।
ਹਾਂ।
ਸੱਤਰ ਦੋ ਸੌ ਚੌਂਤੀ ਜੀ।
ਅੱਛਾ, ਨਾਂ ਕੀ ਆਪਣਾ?
ਜੀਤ ਜੀ।
ਜੀਤ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ ਕਿਹੜੇ ਬਾਈ ਨੂੰ ਮੱਝ ਦੀ ਲੋੜ ਹੋਈ। ਤੇ ਇੱਕ ਵਾਰੀ ਮੈਂ ਦੂਰੋਂ ਵੀ ਦਿਖਾ ਦਿਆਂ। ਚਲੋ ਜੀ।
ਪਿੱਥੋਂ ਵਾਲੇ ਗੋਪੀ ਕੋਲੇ ਭੁੱਲਰ ਡੈਰੀ ਫਾਰਮ ਵਾਲੇ ਦੀ ਮੱਝਾਂ ਦੀ ਸ਼ੂਟ ਕਰਦੇ ਆ। ਅੱਜ ਆਇਆਗਾ ਮੌੜ ਮੰਡੀ ਤੇ, ਤੇ ਤੋਰਾ ਤਾਰਾ ਕਰਾ ਦਈਏ ਚੈੱਕ ਮੱਝ ਦਾ ਇੱਕ ਵਾਰੀ। ਆ ਜਾ, ਮੋੜ ਲਿਆ ਸੋਹਣਿਆ।
ਥਾਲੇ ਬਾ ਦਿਖਾ ਬਾਈ।
ਤੇ ਥਾਂਲੇ ਬਾਅਦ ਦਿਖਾਉਣਾ ਇੱਕ ਵਾਰੀ। ਇਹ ਆ ਜਾ।
ਦੂਜਾ ਸੂਆ ਸੂਈ ਆ, ਛੇ ਦੰਦ ਝੋਟੀ ਆ।
ਛੇ ਦੰਦ ਝੋਟੀ, ਦੂਜਾ ਸੂਆ।
ਦੁੱਧ ਪਹਿਲਣ ਨੇ ਤੇਰਾਂ ਕਿਲੋ ਦਿੱਤਾ ਵਾ।
ਪਹਿਲਣ ਨੇ ਤੇਰਾਂ ਕਿਲੋ ਦਿੱਤਾ। ਲੈ ਇੱਕ ਵਾਰੀ ਆ ਥਣ ਦੇਖ ਲਓ ਦੀ, ਥਣ ਕੁਆਲਿਟੀ ਕਰ ਲਓ ਚੈੱਕ ਮੱਝ ਦੀ। ਤੇ ਆ ਲਓ ਜੀ, ਤੇ ਇਹਦੀ ਡਿਟੇਲ ਲੈਣੇ ਆ ਸਾਰੀ ਬਾਈ ਤੋਂ। ਤੇ
ਮੈਂ ਦੂਜਾ ਸੂਆ ਬਾਈ, ਛੇ ਦੰਦ ਆ।
ਕਿੰਨੇ ਸੂਆ ਸੋਹਣਿਆ ਇਹ? ਛੇ ਦੰਦ।
ਠੀਕ ਆ, ਪਹਿਲਣ ਨੇ ਤੇਰਾਂ ਕਿਲੋ ਦੁੱਧ ਦਿੱਤਾ ਵਾ।
ਅੱਛਾ, ਦੂਜੇ ਸੂਏ ਛੇ ਦੰਦ, ਤੇਰਾਂ ਕਿਲੋ ਦੁੱਧ ਦਿੱਤਾ ਪਹਿਲਣ ਨੇ, ਹੁਣ ਦੂਜੇ ਸੂਗੀ।
ਹਾਂ, ਪਹਿਲਣ ਨੇ ਤੇਰਾਂ ਕਿਲੋ ਦਿੱਤਾ ਵਾ। ਹਾਂ ਹਾਂ ਹਾਂ,
ਠੀਕ ਹੈ। ਤੇ ਮਗਰ ਜਾਨਵਰ ਕੀ ਆ ਇਹਦੇ?
ਮਗਰ ਹਜੇ ਸੂਣ ਵਾਲੀ ਆ ਬਾਈ, ਪੰਜ ਦਿਨ ਪਏ ਆ।
ਅੱਛਾ, ਪੰਜ ਕੁ ਦਿਨਾਂ ਦੀ ਕੱਚੀ ਆ ਹਜੇ।
ਆ ਬਰਨ ਬੁਰਨ ਦੇ ਤਾਂ ਫੱਟੇ ਚੱਕ ਦੂੰ ਮੈਂ ਕਹਿਣਾ।
ਹਾਂ ਠੀਕ ਹੈ। ਹਾਂ, ਲੇਵਾ ਸੋਹਣਾ ਬਣੂਗਾ। ਤੇ ਕੀ ਡਿਮਾਂਡ ਕਰ ਦੋ ਇਹਦੀ ਹੁਣ?
ਇਹਦੀ ਇੱਕ ਪੰਦਰਾਂ ਕਰਦੇ ਆ ਬਾਈ,
ਇੱਕ ਪੰਦਰਾਂ ਮੌਕੇ ਤੇ,
ਮੌਕੇ ਤੇ ਇੱਕ ਦਸ ਦੀ ਦੇ ਦਾਂਗੇ ਝੋਟੀ।
ਇੱਕ ਦਸ ਦੀ ਦੇ ਦੋਗੇ।
ਹਾਂ,
ਠੀਕ ਹੈ। ਤੇ ਹੋਰ ਕਿਹੜੇ ਕਿਆ ਜਾਨਵਰ ਨੇ ਆਪਣੇ ਕੋਲੇ?
ਆਪਣੇ ਕੋਲੇ ਗਾਈਆਂ ਵੀ ਹੁੰਦੀਆਂ ਬਾਈ ਘਰੇ, ਬੱਚੀਆਂ ਵੀ ਹੁੰਦੀਆਂ।
ਇਹ ਗਾਈਆਂ ਵੀ ਹੁੰਦੀਆਂ ਤੇ ਬੱਚੀਆਂ ਵੀ ਹੁੰਦੀਆਂ।
ਹਾਂ, ਆਹ ਗਾਈ ਸੂਈ ਵੀ ਆ, ਇਹ ਤੀਹ ਹਜ਼ਾਰ ਦੀ ਦੇ ਦਾਂਗੇ, ਮਗਰ ਬੱਚੀ ਆ, ਦੁੱਧ ਹੈਗਾ ਦਸ ਕਿਲੋ ਤਿਆਰ ਹੋਣ ਰੈਡੀ ਆ ਜਮਾ।
ਠੀਕ ਹੈ। ਹਾਂਜੀ, ਦਸ ਲੀਟਰ ਤਿਆਰ ਹੈਗਾ, ਤੀਹ ਹਜ਼ਾਰ ਦੀ ਦੇ ਦੋਗੇ।
ਹਾਂ, ਤੀਹ ਹਜ਼ਾਰ ਦੀ।
ਠੀਕ ਹੈ। ਤੇ ਜੇ ਕੋਈ ਬੰਦਾ ਘਰੇ ਆਵੇ ਤਾਂ ਵਾਧੂ ਹੁੰਦਾ, ਤੇ ਜੇ ਕੋਈ ਦੂਰੋਂ ਆਵੇ ਤਾਂ ਰਹਿਣ ਦਾ ਪ੍ਰਬੰਧ, ਇੱਕ ਡੰਗ ਚੋਵੇ, ਦੋ ਚੋਵੇ, ਤਸੱਲੀ ਕਰਕੇ ਲਿਜਾਵੇ।
ਹਾਂ, ਕੋਈ ਚੱਕਰ ਨਹੀਂ, ਮਾਲ ਵਾਧੂ ਹੁੰਦਾ ਬਾਈ ਬਾਬੇ ਦੀ ਕਿਰਪਾ ਨਾਲ, ਜਿੰਨੇ ਮਰਜ਼ੀ, ਸਾਰਾ ਕੁਝ ਖਾਣ ਪੀਣ ਦਾ ਸਾਰਾ ਕੁਝ। ਮੈਂ ਕਹਿੰਦਾ ਬਾਈ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਅੱਛਾ, ਤੇ ਇਹ ਮੋਬਾਈਲ ਨੰਬਰ ਬੋਲ ਦਿਓ, Mobile number
ਹਾਂ, ਸਾਫ ਸੁਥਰਾ ਕੰਮ ਆਪਣਾ। mobile number ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ, ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ।
ਤੇ ਲੋਕੇਸ਼ਨ ਦੱਸ ਦੇ ਕਿੱਥੇ ਜਿਉ।
ਰਾਮਪੁਰਾ ਫੂਲ, ਪਿੰਡ ਪਿੱਥੋਂ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ ਤੇ ਇਹਨਾਂ ਕੋਲੇ ਜਾਨਵਰ ਹੁੰਦੇ ਨੇ ਇਹੋ ਜਿਹੇ।
ਹਾਂ,
ਤੇ ਇੱਕ ਵਾਰੀ ਫੇਰ ਮੱਝ ਦਿਖਾ ਦਿਆਂ। ਇਹ ਲਓ ਜੀ, ਲੈ ਬਾਈ ਦਿਖਾਉਂਦੇ ਆ ਮੱਝ, ਤੇ ਇੱਕ ਵਾਰੀ ਤੋਰਾ ਤਾਰਾ ਚੈੱਕ ਕਰਵਾ ਦਈਏ। ਇਹ ਲਓ ਜੀ, ਆ ਜਾ, ਮੋੜ ਦਾ ਸੋਹਣਿਆ, ਮੋੜ ਦਾ, ਮੋੜ ਦਾ। ਤੇ ਸਾਰੀ ਡਿਟੇਲ ਲੈਣੇ ਇਹਦੀ ਵੀ, ਤੇ ਕਿੰਨਾ ਰੇਟ ਤੇ ਕਿਹੜਾ ਪਿੰਡ। ਤੇ ਤੇ ਇੱਕ ਵਾਰੀ ਮੈਂ ਲੋਟਾ ਲੋਟਾ ਚੈੱਕ ਕਰਵਾ ਦਿਆਂ ਮੱਝ ਦਾ। ਬਿਲਕੁਲ ਮੁੱਠੀ ਥਣ ਹੈ, ਗੈਪ ਵਾਲਾ ਲੱਗਿਆ ਹੋਇਆ। ਤੇ ਇਹਦੀ ਡਿਟੇਲ ਲੈਣੇ ਸਾਰੀ। ਆ ਜਾ ਉਰੇ, ਆ ਜਾ, ਆ ਜਾ, ਦੱਸ ਦੇ। ਹਾਂ ਬਾਈ, ਕਿੰਨੇ ਲੀਟਰ ਦੁੱਧ ਹੈ ਥੱਲੇ? ਚੌਦਾਂ ਲੀਟਰ। ਤੇ ਕਿੰਨੇ ਚਿਰ ਦੀ ਸੂਈ ਆ?
ਅਠਾਰਾਂ ਸਤਾਰਾਂ ਦਿਨ ਦੀ।
ਅਠਾਰਾਂ ਸਤਾਰਾਂ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ? ਚੌਦਾਂ ਕਿਲੋ। ਠੀਕ ਹੈ। ਤੇ ਮਗਰ ਜਾਨਵਰ ਕੀ ਆ ਇਹਦੇ? ਕੱਟੀ ਆ। ਅੱਛਾ, ਤੇ ਕੀ ਡਿਮਾਂਡ ਕਰਦੇ ਹੋ ਅੱਜ ਕੱਲ?
ਪੱਚੀ ਹੈ ਜੀ।
ਇੱਕ ਪੱਚੀ। ਤੇ ਮੌਕੇ ਤੇ?
ਹੋ ਜੂ ਮਾਨਤਾਨ ਜੀ।
ਮਾਨਤਾਨ ਹੋ ਜਾਊਗਾ। ਤੇ ਪਿੰਡ ਕਿਹੜਾ ਆਪਣਾ?
ਨੰਗਲਾ ਹੀ ਵੱਡਾ।
ਨੰਗਲ, ਨੰਗਲ ਪਿੰਡ। ਤੇ ਮੋਬਾਈਲ ਨੰਬਰ ਬੋਲ ਦਿਓ ਕੋਈ।
ਅਠਾਨਵੇਂ ਸੱਤ ਸੌ ਉਣੱਤਰ ਜੀ ਵੀਹ ਅੱਠ ਸੌ ਪੰਜਾਹ।
ਹਾਂ, ਅੱਛਾ, ਕਿਆ ਜਾਨਵਰ ਨੇ?
ਆਪਣੇ ਕੋਲ ਪੰਦਰਾਂ ਸੌ ਜਾਨਵਰ ਨੇ।
ਪੰਦਰਾਂ ਸੋਲਾਂ ਜਾਨਵਰ।
ਹਾਂਜੀ
ਜੇ ਕੋਈ ਬੰਦਾ ਦੂਰੋਂ ਨੇੜੋਂ ਆਵੇ ਵੀਡੀਓ ਦੇਖ ਕੇ ਤੇ ਰਹਿਣ ਦਾ ਪ੍ਰਬੰਧ ਹੈ?
ਹਾਂਜੀ ਹਾਂਜੀ ਪ੍ਰਬੰਧ ਹੈ ਜੀ ਰਹਿਣ ਦਾ।
ਰਹਿਣ ਦਾ ਪ੍ਰਬੰਧ ਹੈਗਾ, ਠੀਕ ਹੈ।
ਹਾਂ ਹਾਂਜੀ ਹਾਂਜੀ
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ?
ਚਾਰ ਡੰਗ ਤੋਂ ਵੀ ਚਾਹੀਏ।
ਅੱਛਾ ਜੀ।
ਹਾਂਜੀ ਹਾਂਜੀ
ਤੇ ਦੂਜੇ ਨੰਬਰ ਦੀ ਮੱਝ ਦਿਖਾ ਦਿਓ ਕਿਹੜੀ ਆ।
ਆ ਖੜੀ ਹੈ ਜੀ।
ਇਹ ਵਾਲੀ। ਆ ਜਾ, ਮੋੜ ਲੈ, ਕੋਈ ਨੀ। ਆ ਲੈ ਬਈ, ਦੂਜੇ ਨੰਬਰ ਦੀ ਮੱਝ ਤੋਰ ਕੇ ਦਿਖਾਉਂਦੇ ਆ। ਵਪਾਰ ਦਾ ਕੰਮ ਆ ਬਾਈਆਂ ਦਾ, ਚਲੋ ਦੋ ਰੁਪਈਏ ਲੈਣੇ ਤਾਂ ਹੁੰਦੇ ਨੇ, ਵਾਧਾ ਘਾਟਾ। ਆਪਦਾ ਪਸ਼ੂ ਪਸੰਦ ਕਰਕੇ ਟਰਾਈ ਮਾਰ ਕੇ ਲਿਓ। ਤੇ ਆ ਜਾ, ਬੰਨ ਦਿਓ ਇੱਧਰ, ਇਹਦੀ ਵੀ ਡਿਟੇਲ ਲੈ ਕੇ ਦੱਸਦਾ ਕਿ ਕਿੰਨਾ ਦੁੱਧ ਇਹਦੀ ਵੀ। ਇਹ ਲਓ ਵੀ, ਕਰ ਲਓ ਇੱਕ ਵਾਰੀ ਤੋਰਾ ਤਾਰਾ ਚੈੱਕ ਕਰ ਲਓ ਤੇ ਸਾਰੀ ਡਿਟੇਲ ਇਹਦੀ ਵੀ ਲੈਣਾ। ਇਹਦੇ ਥੱਲੇ ਕਿੰਨੇ ਲੀਟਰ ਦੁੱਧ ਆ ਜੀ?
ਇਹ ਪੰਦਰਾਂ ਕਿਲੋ ਹੈ ਜੀ।
ਪੰਦਰਾਂ ਕਿਲੋ ਦੁੱਧ ਆ ਇਹਦੇ ਥੱਲੇ ਵੀ।
ਹਾਂਜੀ, ਜਮਾ ਕੰਡੇ ਮਾਰਮਾ।
ਕਿੰਨੇ ਚਿਰ ਦੀ ਸੂਈ ਆ?
ਇਹ ਸੂਈ ਹੋਈ ਜੀ ਬਾਈ ਦਿਨਾਂ ਦੀ।
ਬਾਈ ਦਿਨ ਹੋਏ ਨੇ।
ਹਾਂਜੀ ਹਾਂਜੀ ਕੱਟਾ ਜੀ।
ਅੱਛਾ, ਮਗਰ ਜਾਨਵਰ ਕੀ ਆ ਇਹਦੇ? ਕੱਟਾ ਹੈ, ਕੱਟਾ। ਇਹ ਇਹ- ਇਹਦੀ ਕੀ ਡਿਮਾਂਡ ਕਰਦੇ ਹੋ ਹੁਣ?
ਇਹਦੀ ਵੀ ਇੱਕ ਪੱਚੀ ਹੈ ਜੀ।
ਇੱਕ ਪੱਚੀ। ਮੌਕੇ ਤੇ
ਮੌਕੇ ਤੇ ਕਰਦੇ ਆ ਮਾਨਤਾਨ ਜੀ।
ਮੌਕੇ ਤੇ ਮਾਨਤਾਨ ਕਰ ਦੋਗੇ, ਠੀਕ ਆ ਜੀ। ਮੋਬਾਈਲ ਨੰਬਰ ਇੱਕੋ ਹੀ ਆ। ਲੈ ਆ ਤੀਜੇ ਨੰਬਰ ਦੀ ਮੱਝ ਵੀ ਦਿਖਾ ਦਿਓ, ਇਹਨਾਂ ਬਾਈਆਂ ਕੋਲ ਹੀ ਆ। ਆ ਲਓ ਜੀ, ਇਹ ਤੀਜੇ ਨੰਬਰ ਦੀ ਮੱਝ ਆ ਇਹਨਾਂ ਬਾਈਆਂ ਕੋਲੇ। ਛੋਟਾ ਜਿਹਾ ਕੱਦ ਤਾਂ ਛੋਟਾ ਹੈ, ਤੇ ਦਿਖਾਉਂਦੇ ਆ ਇਹਦੀ ਵੀ ਤੋਰਾ ਤਰਾ ਕਰਵਾਉਂਦੇ ਆ ਚੈੱਕ। ਇਹ ਲੈ ਦੇਖ ਲਓ ਜੀ। ਕਿੰਨੇ ਲੀਟਰ ਦੁੱਧ ਆ ਜੀ ਇਹਦੇ ਥੱਲੇ?
ਇਹ ਥੋੜੇ ਬਾਰਾਂ ਲੀਟਰ ਹੈ ਜੀ।
ਬਾਰਾਂ ਲੀਟਰ ਦੁੱਧ। ਤੇ ਸੂਈ ਕਿੰਨੇ ਚਿਰ ਦੀ ਆ ਇਹ?
ਇਹ ਸੂਈ ਹਫ਼ਤੇ ਦੀ।
ਹਫ਼ਤਾ ਕੁ ਹੋਇਆ ਸੂਈ ਨੂੰ, ਠੀਕ ਹੈ। ਤੇ ਜਾਨਵਰ ਕੀ ਆ ਇਹਦੇ ਵਿੱਚ?
ਇਹਨਾਂ ਕੱਟੀ ਹੈ ਜੀ।
ਕੱਟੀ ਹੈ, ਠੀਕ ਹੈ। ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦੀ ਨੱਬੇ ਹਜ਼ਾਰ ਹੈ ਜੀ।
ਨੱਬੇ ਹਜ਼ਾਰ, ਠੀਕ ਹੈ। ਦੁੱਧ ਕਿੰਨੇ ਲੀਟਰ ਹੈ? ਬਾਰਾਂ ਲੀਟਰ ਦੁੱਧ, ਨੱਬੇ ਹਜ਼ਾਰ ਰੇਟ। ਮੌਕੇ ਤੇ ਮੌਕੇ ਤੇ ਮਾਨਦਾਨ ਕਰ ਦਿਆਂਗੇ। ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦਿਓ। ਅੱਛਾ, ਉਹ ਪਹਿਲੇ ਵਾਲੀ, ਚੱਲ ਉਹ ਨਾਲ ਹੀ ਦਿਖਾ ਦੇ। ਚੱਲ ਲੈ ਵੀ, ਇਹ ਚੌਥੇ ਨੰਬਰ ਦੀ ਮੱਝ ਵੀ ਇਸੇ ਬਾਈ ਕੋਲ ਹੀ ਹੈ। ਤੇ ਲੈ ਤੋਰਾ ਤਾਰਾ ਕਰਵਾ ਦਿਓ ਇਹਦਾ ਵਿੱਚ ਇੱਕ। ਇੱਧਰ ਦੀ ਖੋਲ ਲਾ, ਇੱਧਰ ਦੀ। ਲੈ ਆ ਜਾ ਕਰਾਂ। ਇਹਦੇ ਮਗਰ ਆ ਪੂਛ ਲਾ ਜਾ, ਇਸ ਦਾ ਕਟਰੂ ਹੈ। ਅੱਛਾ, ਕਿੰਨੇ ਕੁ ਦਿਨਾਂ ਦੀ ਸੂਈ ਆ ਇਹ? ਪੰਦਰਾਂ ਦਿਨਾਂ ਦੀ ਸੂਈ ਹੈ, ਠੀਕ ਹੈ। ਪੰਦਰਾਂ ਦਿਨਾਂ ਦੀ ਸੂਈ। ਲੈ ਕਰ ਲਓ ਇੱਕ ਵਾਰੀ ਤੋਰਾ ਤਾਰਾ ਚੈੱਕ। ਸੂਏ ਕਿਵੇਂ ਹੋਏ ਇਹ? ਤੀਜੇ ਸੂਏ, ਠੀਕ ਹੈ ਜੀ। ਤੀਜੇ ਸੂਏ, ਪੰਦਰਾਂ ਕੁ ਦਿਨਾਂ ਦੀ ਸੂਈ ਹੈ। ਲੈ ਇੱਕ ਵਾਰੀ ਮੈਂ ਇਹਦਾ ਵੀ ਨੇੜੋਂ ਦਿਖਾ ਦਿਆਂ ਜੀ। ਆ ਲਓ ਜੀ। ਤੇ ਕੀ ਰੇਟ ਕਰ ਦਿਓ ਇਹਦਾ ਹੁਣ?
ਇੱਕ ਦਸ।
ਇੱਕ ਦਸ, ਠੀਕ ਆ। ਇੱਕ ਦਾ ਇਹਦਾ ਇੱਕ ਦਸ ਰੇਟ ਕਰ ਦਿਓ ਤੇ ਮੌਕੇ ਤੇ ਲੱਖ ਦੀ ਦੇ ਦੋਗੇ।
ਹਾਂਜੀ ਹਾਂਜੀ ਲੱਖ ਦੀ ਦੇ ਦਾਂਗੇ। ਹਾਂਜੀ ਹਾਂਜੀ
ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲੋ।
ਅਠਾਨਵੇਂ ਸੱਤ ਸੌ ਉਣੱਤਰ ਵੀਹ ਅੱਠ ਸੌ ਪੰਜਾਹ ਜੀ।
ਹੂੰ ਤੇ ਨਾਂ ਕੀ ਆਪਣਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਪਿੰਡ ਨੰਗਲ ਮਾਨਸਾ ਕੋਲੇ, ਠੀਕ ਆ।
ਨੰਗਲਾ ਜੀ ਪਿੰਡ। ਹਾਂਜੀ ਹਾਂਜੀ।
ਲੈ ਬਾਈਆਂ ਨਾਲ ਸੰਪਰਕ ਕਰ ਲਿਓ। ਧੰਨਵਾਦ ਵੀਰੇ। ਆਏ ਆ ਮੌੜ ਮੰਡੀ ਤੇ, ਮੱਝ ਦਿਖਾਉਂਦੇ ਆ ਇੱਕ ਬਾਈ ਕੋਲੇ, ਛੋਟਾ ਜਿਹਾ ਕੱਦ ਹੈ ਤੇ ਸੂਏ ਦੂਜੇ ਦੱਸਦਾ ਬਾਈ। ਇਹਦਾ ਲਿਆਉਟਾ ਦਿਖਾਵਾਂ ਜੇ ਇੱਕ ਕਮਾਲ ਆ ਯਾਰ ਥੱਲਿਓ। ਇਹ ਆ ਲਓ, ਤੇ ਇਧਰੋਂ ਕਿਵੇਂ ਕੱਢਦੀ ਐ ਤੇ ਸਾਰੀ ਡਿਟੇਲ ਲੈ ਕੇ ਦੱਸਦਾ ਬਾਈ ਤੋਂ। ਤੇ ਇਸ ਹਿਸਾਬ ਦਾ ਲਿਆਉਟਾ ਯਾਰ ਬਹੁਤ ਘੱਟ ਮੈਸਾਂ ਦੇ ਦੇਖਦੇ ਹੁੰਦੇ ਆ ਮੱਝਾਂ ਦੇ। ਤੇ ਇਧਰੋਂ ਵੀ ਦਿਖਾ ਦੇ ਇੱਕ ਵਾਰੀ। ਤੇ ਕੱਦ ਬਿਲਕੁਲ ਛੋਟੇ ਜਿਹੇ ਦੀ ਹੈ। ਤੇ ਇਹਦੀ ਡਿਟੇਲ ਲੈਣਾ ਬਾਈਆਂ ਤੋਂ ਵੀ ਕੀ ਰੇਟ, ਕਿੰਨਾ ਦੁੱਧ ਤੇ ਕਿੰਨੇ ਕੁ ਪੈਸੇ ਦੀ ਆ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਸਤਿ ਸ੍ਰੀ ਅਕਾਲ ਬਾਈ। ਸੂਰਤ ਹੈ ਜੀ ਹਰਿਆਣੇ ਚ।
ਹਰਿਆਣੇ ਚ ਸੂਰਤ ਆ ਪਿੰਡ।
ਹਾਂਜੀ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ ਮੱਝ ਨੂੰ?
ਸੂਈ ਨੂੰ ਹੋ ਗਈ ਦਸ ਦਿਨ ਇਹਨੂੰ।
ਦਸ ਦਿਨ ਹੋ ਗਏ।
ਹਾਂਜੀ ਹਾਂਜੀ।
ਆ ਮਗਰ ਇਹਦਾ ਕੱਟੀ ਆ ਕੱਟਾ?
ਕੱਟਾ ਜੀ ਪਲਿਆ ਪੂਰਾ ਜੀ।
ਤੇ ਕੋਈ ਸੀਮਨ ਬਾਰੇ ਇਹਦੇ ਬਾਰੇ ਪਤਾ ਹੈ? ਕਾਂ ਵੀ ਆ ਟੀਕੇ ਦਾ, ਨਸਲ ਦਾ ਕੋਈ ਪਤਾ ਨਹੀਂ।
ਟੀਕੇ ਦਾ ਜੀ। ਹਾਂਜੀ। ਨਸਲ ਦਾ ਨਹੀਂ ਊਂ ਕਰਾਇਆ ਸੀ ਆਪਾਂ ਆਮ ਦਾ।
ਅੱਛਾ ਠੀਕ ਹੈ। ਤੇ ਹੁਣ ਇਹ ਮੱਝ ਥੱਲੇ ਦੁੱਧ ਕਿੰਨਾ ਹੈ?
ਸੋਲਾਂ ਲੀਟਰ ਹੈ ਜੀ।
ਸੋਲਾਂ ਸੋਲਾਂ ਲੀਟਰ ਦੁੱਧ ਹੈ। ਠੀਕ ਹੈ, ਸੋਲਾਂ ਲੀਟਰ ਦੁੱਧ ਤੇ ਸੂਏ ਦੂਜਾ ਸੂਆ।
ਦੂਜਾ ਜੀ, ਦੂਜਾ।
ਤੇ ਪਹਿਲੇ ਕਿੰਨਾ ਕੱਢਿਆ ਨੇ?
ਪਹਿਲਾਂ ਬਾਰਾਂ ਲੀਟਰ ਦਿੱਤਾ ਜੀ ਇਹਨੇ।
ਬਾਰਾਂ ਲੀਟਰ ਕੱਢਿਆ। ਹੁਣ ਕਿੰਨਾ ਦੇਊ ਭਲਾ?
ਸੋਲਾਂ ਲੀਟਰ ਹੈ ਜੀ ਹੁਣ ਜਮਾ ਓਕੇ।
ਹੁਣ ਪੂਰਾ? ਅੱਛਾ ਜੀ, ਤੋਲ ਕੇ ਦਿਓਗੇ ਸੋਲਾਂ ਲੀਟਰ ਦੁੱਧ।
ਹਾਂਜੀ।
ਤੇ ਮਾੜਾ ਜਿਹਾ ਤੋਰੀ ਇੱਧਰੋਂ, ਉਹਰੇ ਤੋਰ ਦੇ ਮਾੜਾ ਜਿਹਾ। ਤੇ ਆ ਲਓ ਜੀ, ਦੇਖੋ ਲਿਆਉਟਾ ਬਿਲਕੁਲ ਦੇਖਣ ਯੋਗ ਹੈ ਮੱਝ ਦਾ। ਇਹ ਆ ਲਓ, ਤੋਰਾ ਤਾਰਾ ਵੀ ਕਰਵਾ ਦਿਆਂ ਇੱਕ ਵਾਰੀ ਮੱਝ ਦਾ। ਆ ਜਾ ਮੋੜ ਦਿਆਂ, ਕੱਦ ਤੋਂ ਬਰੀਕ ਛੋਟੀ ਹੈ। ਤੇ ਸਾਰੀ ਡਿਟੇਲ ਲੈ ਕੇ ਦੱਸਦਾ ਬਾਈ ਤੋਂ। ਤੇ ਹੁਣ ਇਹ ਤੋਂ ਪੁੱਛਦੇ ਆ ਵੀ ਕੀ ਰੇਟ ਕਰੂਗਾ ਇਹਦਾ। ਤੇ ਲੈ ਰੇਟ ਕਰ ਦੇ ਬਾਈ, ਕੀ ਕਰਦਾ ਇਹਦਾ?
ਚਾਲੀ ਰੇਟ ਆ ਜੀ ਇਹਦਾ ਜੀ।
ਇੱਕ ਚਾਲੀ।
ਚਾਲੀ ਜੀ।
ਤੇ ਮੌਕੇ ਤੇ?
ਮੌਕੇ ਤੇ ਘੱਟ ਜਾਂਗੇ, ਕੋਈ ਨਹੀਂ ਜੀ, ਮਾਨ ਤਾਨ ਕਰ ਦਾਂਗੇ ਜੀ।
ਅੱਛਾ, ਤੇ ਤੇਰਾ ਆਪਣਾ ਨਾਂ ਕੀ ਆ?
ਰਮੇਸ਼ ਸਿੰਘ ਜੀ।
ਅੱਛਾ, ਤੇ ਮੋਬਾਈਲ ਨੰਬਰ ਬੋਲ ਦੇ ਆਪਣਾ।
ਸਤਾਨਵੇਂ ਦੋ ਸੌ ਨੱਬੇ ਇਕਹੱਤਰ ਚਾਰ ਤਿਹੱਤਰ ਜੀ।
ਅੱਛਾ, ਇੱਕ ਵਾਰੀ ਫੇਰ ਬੋਲ ਦਿਓ।
ਸਤਾਨਵੇਂ ਦੋ ਸੌ ਨੱਬੇ ਇਕਹੱਤਰ ਚਾਰ ਤਿਹੱਤਰ ਜੀ।
ਆ ਲਓ ਜੀ, ਬਾਈ ਨਾਲ ਸੰਪਰਕ ਕਰ ਲਿਓ। ਤੇ ਮੱਝ ਬਿਲਕੁਲ ਸਿਰਾ ਭਾਈ। ਮੌੜ ਮੰਡੀ ਤੇ ਲਿਆਏ ਨੇ ਬਾਈ ਝੋਟਾ, ਤੇ ਬਿਲਕੁਲ ਸਿਰਾ ਗੱਲਬਾਤ ਹੈਗੀ। ਤੇ ਸਾਰੀ ਡਿਟੇਲ ਲੈ ਕੇ ਦੱਸਦਾ ਇੱਕ ਵਾਰੀ ਮੈਂ ਇਹਨਾਂ ਨੂੰ ਚਾਰ ਚਪੇਰੋਂ ਦਿਖਾ ਦਿਆਂ ਸਾਰਿਆਂ ਨੂੰ। ਬੇਲ ਬੂਲ ਦਾ ਬੜਾ ਜ਼ਬਰਦਸਤ ਹੈ। ਤੇ ਇੱਕ ਛੱਡੀ ਬਾਈ ਮਾੜੀ ਜੀ ਸਾਈਡ, ਇੱਕ ਵਾਰੀ ਨਾਲ ਨਾਲ ਦਿਖਾ ਦਿਆਂ, ਇੱਕ ਵਾਰੀ ਦੂਰੋਂ ਦਿਖਾ ਦਿਆਂ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਹੈਗੀ? ਇਹਦੀ ਲੰਮਾਈ ਕਿੰਨੀ ਆ, ਚੜਾਈ ਕਿੰਨੀ ਆ?
ਨਹੀਂ, ਕੋਈ ਜਾਣਕਾਰੀ।
ਇਹਨਾਂ ਨਹੀਂ ਜਾਣਕਾਰੀ ਰੱਖੀ। ਇਹਦੀ ਰੱਖਿਆ ਕਰੋ ਜ਼ਰੂਰ। ਹੈਗਾ ਹੈਗਾ ਸਾਢੇ ਪੰਜ।
ਠੀਕ ਹੈ ਜੀ, ਹਾਂ, ਕੱਦ ਕਾਠ ਦਾ
ਹਾਂ, ਸਾਢੇ ਪੰਜ ਹੈਗਾ। ਤੇ ਅੱਛਾ, ਤੇ ਇਹ ਕ੍ਰੋਸ ਕਿੰਨੇ ਕੁ ਚਿਰ ਦਾ ਕਰਦੇ ਹੋ?
ਲੌਸ ਵੀਰੇ ਹੁਣੀ ਲੱਗਿਆ, ਇੱਕ ਚਾਰ ਕੁ ਮਹੀਨੇ ਹੋਇਆ।
ਚਾਰ ਕੁ ਮਹੀਨੇ ਹੋਇਆ। ਇਹਦੀ ਉਮਰ ਕਿੰਨੀ ਹੋ ਗਈ?
ਤਿੰਨ ਸਾਲਾਂ ਦੀ।
ਤਿੰਨ ਸਾਲ ਉਮਰ ਹੈ। ਠੀਕ ਹੈ। ਇਹਦਾ ਨਾਂ ਕੀ ਰੱਖਿਆ?
ਜੋਰਾ ਵੀਰੇ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਬਾਈ ਪਲੱਸ।
ਬਾਈ ਪਲੱਸ ਦੁੱਧ। ਤੇ ਇਸ ਦਾ ਨਾਂ ਕੀ ਰੱਖਿਆ ਹੁਣ? ਜੋਰਾ।
ਜੋਰਾ ਜੀ।
ਅੱਛਾ ਠੀਕ ਹੈ। ਤੇ ਤੁਸੀਂ ਇਹਨੂੰ ਸ਼ਾਰਟ ਕਰਨ ਦਾ ਕਿੰਨੇ ਪੈਸੇ ਲੈਂਦੇ ਹੋ ਹੁਣ?
ਹਜ਼ਾਰ।
ਹਜ਼ਾਰ ਰੁਪਇਆ ਫੀਸ ਹੈ ਇਹਦੀ। ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਉਨਾਸੀ ਸੱਤ ਸੌ ਇਕੱਤੀ ਇਕਹੱਤਰ ਦੋ ਸੌ ਸਤਵੰਜਾ।
ਠੀਕ ਹੈ ਬਾਈ। ਲੈ ਬਾਈ, ਦਿਖਾ ਦਈਏ ਇੱਕ ਵਾਰੀ ਫੇਰ, ਬਹੁਤ ਸੁਨੱਖਾ ਗਾ। ਤੇ ਇਹ ਤੇ ਕਿਹਦਾ ਸੀਮਨ ਸੀ ਇਹ?
ਜਵਰਾਜ ਦਾ ਬੱਚਾ।
ਜਵਰਾਜ ਦਾ ਸੀਮਨ ਸੀ। ਠੀਕ ਹੈ, ਤੇ ਬਾਈ ਸੰਪਰਕ ਕਰ ਲਓ ਬਾਈ ਨਾਲ।